ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਰ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਨਾਲ ਸੰਬੰਧਿਤ ਗੁਰਤਾ ਗੱਦੀ ਦਿਵਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ 21 ਤੋਂ 29 ਨਵੰਬਰ ਤੱਕ ਮਨਾਇਆ ਜਾਵੇਗਾ। ਸਮਾਗਮਾਂ ਦੀ ਸ਼ੁਰੂਆਤ 21 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੇ ਨਾਲ ਹੋਵੇਗੀ ਅਤੇ ਗੁਰਤਾ ਗੱਦੀ ਸਥਾਪਨਾ ਨਾਲ ਜੁੜੇ ਧਾਰਮਿਕ ਪ੍ਰੋਗਰਾਮ ਕਰਵਾਏ ਜਾਣਗੇ। ਉਹਨਾਂ ਦੱਸਿਆ ਕਿ 23 ਤੋਂ 25 ਨਵੰਬਰ ਨੂੰ ਵਿਸ਼ੇਸ਼ ਪਾਠ ਵੀ ਰੱਖੇ ਜਾਣਗੇ, ਜਦਕਿ 26 ਤੋਂ 28 ਨਵੰਬਰ ਤੱਕ ਲਗਾਤਾਰ ਸਮਾਗਮ ਚੱਲਦੇ ਰਹਿਣਗੇ।
ਕਿਵੇਂ ਦੇਖਦੇ ਹੋ?
ਧਰਮ ਦੀ ਆੜ 'ਚ ਉਹੀ ਵਿਵਾਦ ਕਰਦਾ ਜਿਹੜਾ ਧਰਮੀ ਨਹੀਂ ਹੁੰਦਾ। ਜਿਹੜਾ ਧਰਮ ਨੂੰ ਮੰਨਦਾ, ਧਰਮ ਤਾਂ ਸਾਰਿਆਂ ਨੂੰ ਹੀ। ਅਮਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਧਰਮ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਧਰਮ ਸਭ ਨੂੰ ਜਿਹੜਾ ਜੀਵਨ ਦਿੰਦਾ। ਅਤੇ ਇਸੇ ਲਈ ਜੇ ਕੋਈ ਵੜਿੰਗ ਜਾਂ ਕਿਸੇ ਵੱਲੋਂ ਵਿਰੋਧਤਾ ਕੀਤੀ ਜਾ ਰਹੀ, ਉਹ ਆਪ ਪਹਿਲਾਂ ਧਰਮੀ ਬਣੇ ਤਾਂ ਫਿਰ ਵਿਰੋਧ ਹੋਣਾ ਹੀ ਨਹੀਂ।
ਕੀ ਪ੍ਰੋਗਰਾਮ ਕੀ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੀ ਅਤੇ ਨਾਲ ਗੁਰਿਆਈ ਦਿਵਸ ਜਿਹੜਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ 'ਤੇ 21 ਨਵੰਬਰ ਤੋਂ 29 ਨਵੰਬਰ ਤੱਕ ਮਨਾਇਆ ਜਾ ਰਿਹਾ ਅਤੇ ਇਹਦੇ ਵੱਡੇ ਸਮਾਗਮ ਹੋ ਰਹੇ ਆ। ਅਤੇ ਇਹਦੇ ਵਿੱਚ ਪਹਿਲਾਂ 21 ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਅਤੇ 23 ਨੂੰ ਗੁਰਤਾ ਗੱਦੀ ਜਿਹੜੀ ਆ ਦਸਵੇਂ ਪਿਤਾ ਜੀ ਦੀ, ਉਹਦੇ ਸਮਾਗਮ ਹੋਣਗੇ। ਉਹਨਾਂ ਤੋਂ ਬਾਅਦ 23 ਨੂੰ ਪਾਠ ਰੱਖੇ ਜਾਣਗੇ ਅਤੇ 25 ਨੂੰ ਫਿਰ ਸ਼ਹੀਦੀ ਜਿਹੜੀ ਆ ਸਮਾਗਮ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਉਹ ਤੋਂ ਬਾਅਦ ਦੇ ਵਿੱਚ ਜਿਹੜੇ 26, 27, 28 ਨੂੰ ਸਮਾਗਮ ਹੁਣ ਨਿਰੰਤਰ ਸਮਾਗਮ ਚੱਲਣਗੇ ਦਿਨ ਰਾਤ। ਅਤੇ ਉਹਦੇ ਤੋਂ ਬਾਅਦ ਜਿਹੜਾ 29 ਦਾ ਸਮਾਗਮ ਹੈ, ਕਿਉਂਕਿ ਇੱਕ ਨਗਰ ਕੀਰਤਨ ਜਿਹੜਾ ਭਾਈ ਜੈਤਾ ਜੀ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ 28 ਨੂੰ ਦੀਵਾਨਗੜ੍ਹ ਕੀਰਤਪੁਰ ਸਾਹਿਬ ਆਏਗਾ, ਤੋਂ 29 ਨੂੰ ਅੰਮ੍ਰਿਤ ਵੇਲੇ ਪੈਦਲ ਚੱਲ ਕੇ ਉਹੀ ਭਾਵਨਾ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਆ ਰਹੇ ਆ ਅਤੇ ਉਹ ਭਾਵਨਾ ਲੈ ਕੇ ਸਮੁੱਚੀਆਂ ਜਿਹੜਾ ਸਿੱਖ ਜਗਤ ਹੀ ਮੈਂ ਕਹਾਂਗਾ, ਜਿਤਨੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਸਿੰਘ ਸਭਾਵਾਂ, ਧਾਰਮਿਕ ਜਥੇਬੰਦੀਆਂ ਸਾਰੀਆਂ ਉਹਦੇ ਵਿੱਚ ਸ਼ਾਮਲ ਹੋਣਗੀਆਂ, ਤਾਂ ਕਿ ਇੱਕ ਮਨ ਨੂੰ ਇਹ ਮਹਿਸੂਸ ਹੁੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਰਹੇ ਆ ਰਹੇ ਆ ਅਤੇ ਉਹਦੇ 'ਤੇ ਫਿਰ ਸਮਾਗਮ ਹੋਏਗਾ ਜਿਹੜਾ ਸੰਸਕਾਰ ਹੋਇਆ ਸੀਸਗੰਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਅਤੇ ਉਹਦੇ 'ਤੇ ਸਮਾਗਮ ਜਿਹੜੇ 29 ਨੂੰ ਸਮਾਗਮ ਹੋਣਗੇ ਅਤੇ 29 ਨੂੰ ਹੀ ਜਿਹੜੀ ਸਮਾਪਤੀ ਹੋਏਗੀ।
ਰਾਜਾ ਵੜਿੰਗ ਵੱਲੋਂ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਸਾਰੀ ਬਣੀ ਹੋਈ ਟੀਮ ਨੂੰ, ਸਮੁੱਚੇ ਪੰਥ ਨੂੰ ਵਧਾਈ ਇਸ ਗੱਲ ਦੀ ਦੇਣਾ ਚਾਹੁੰਦੀ ਹਾਂ ਕਿ ਇਸ ਵੇਲੇ ਜਿਹੜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350ਵਾਂ ਸ਼ਹੀਦੀ ਪੁਰਬ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਵੱਡੇ ਪੱਧਰ ਤੇ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਅਸਾਮ ਤੋਂ ਲੈ ਕੇ ਜਿਹੜਾ ਨਗਰ ਕੀਰਤਨ ਚੱਲ ਕੇ ਆਇਆ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਥਾਂ ਥਾਂ ਸਵਾਗਤ ਕਰ ਰਹੀਆਂ ਨੇ। ਦੂਜਾ ਨਗਰ ਕੀਰਤਨ ਜਿਹੜਾ ਕਿ ਹੁਣ ਕਸ਼ਮੀਰ ਦੀ ਧਰਤੀ ਤੋਂ, ਕਸ਼ਮੀਰੀ ਪੰਡਤਾਂ ਨੇ ਜਿੱਥੋਂ ਫਰਿਆਦ ਲੈ ਕੇ ਆਏ ਸੀ, ਮਟਨ ਦੀ ਧਰਤੀ ਤੋਂ ਚੱਲ ਕੇ ਅਨੰਦਪੁਰ ਸਾਹਿਬ ਵਿਖੇ ਆ ਰਿਹਾ ਹੈ। ਤੇ ਜਿਵੇਂ ਮਾਨਯੋਗ ਮੁੱਖ ਸਕੱਤਰ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਕਿ ਪ੍ਰੋਗਰਾਮ ਲੜੀਵਾਰ ਇਸੇ ਤਰ੍ਹਾਂ ਚੱਲ ਰਹੇ ਨੇ ਔਰ ਬਹੁਤ ਵੱਡਾ ਉਤਸ਼ਾਹ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਹਿਜ ਪਾਠਾਂ ਦੀਆਂ ਲੜੀਆਂ ਜੋ ਸੰਗਤਾਂ ਨੇ ਚਲਾਈਆਂ ਨੇ। ਕੱਲ੍ਹ ਹੀ ਬਾਬਾ ਬਕਾਲਾ ਵਿਖੇ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ 26 ਸਾਲ 9 ਮਹੀਨੇ 13 ਦਿਨ ਤਪੱਸਿਆ ਕੀਤੀ, ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸਹਿਜ ਪਾਠਾਂ ਦੇ ਭੋਗ ਪਾਏ ਆ। ਇਸ ਤੋਂ ਬਾਅਦ 16 ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸੇ ਤਰ੍ਹਾਂ ਪਾਠਾਂ ਦੇ ਭੋਗ ਪੈਣੇ ਆ। ਇੱਕ ਸਮਾਂ ਬਣਿਆ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਤਰ੍ਹਾਂ ਸੰਸਾਰ ਵਿੱਚ ਧਰਮ ਦੀ ਚਾਦਰ ਬਣ ਕੇ ਪ੍ਰਗਟ ਹੋਏ, ਜਿਵੇਂ ਬਾਣੀ ਦਾ ਫਰਮਾਨ ਹੈ, "ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਕੀ ਢਾਪੀ ਚਾਦਰ", ਉਸੇ ਤਰ੍ਹਾਂ ਹੀ ਸੰਗਤਾਂ ਉਸ ਪੂਰੇ ਉਤਸ਼ਾਹ ਨਾਲ ਵੱਧ ਕੇ ਅੱਗੇ ਤੁਰ ਰਹੀਆਂ। 29 ਤਰੀਕ ਨੂੰ ਜਿਹੜਾ ਅਖੀਰਲਾ ਜਲੌ ਹੋਣਾ ਹੈ, ਉੱਥੇ ਸਾਡੀ ਅਰਦਾਸ ਹੈ ਕਿ ਜਿਵੇਂ ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਤੇ ਮਾਤਾ ਗੁਜਰੀ ਜੀ ਨੇ ਆਖਿਆ ਸੀ, "ਆਪ ਦੀ ਨਿੱਭ ਆਈ ਮੇਰੀ ਨਿੱਭ ਆਵੇ।" ਸਮੁੱਚੇ ਪੰਥ ਦੀ ਅਰਦਾਸ ਹੈ, ਅਸੀਂ ਇੱਕ ਪੰਥ, ਇੱਕ ਗ੍ਰੰਥ, ਇੱਕ ਅਰਦਾਸ, ਇੱਕ ਨਿਸ਼ਾਨ ਨਾਲ ਜੁੜ ਜਾਈਏ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸਾਡੀ ਸ਼ਰਧਾ ਜਿਹੜੀ ਹੈ, ਜਿਹੜਾ ਸਾਡਾ ਸਤਿਕਾਰ, ਉਹ ਇਹੀ ਹੋ ਸਕਦਾ ਹੈ ਕਿ ਉਹਨਾਂ ਨੇ ਇੱਕ ਜੋ ਪੂਰਨੇ, ਸੁਨਹਿਰੀ ਪੂਰਨੇ ਪਾਏ, ਸ਼ਹਾਦਤ ਦੇ ਸਮੇਂ ਵੀ ਜਦੋਂ ਜੱਲਾਦ ਨੇ ਪੁੱਛਿਆ ਅਖੀਰਲੀ ਇੱਛਾ, ਤੇ ਉਹਨਾਂ ਆਖਿਆ ਕਿ ਸਾਡਾ ਮੁਖ ਗੁਰੂ ਵੱਲ ਹੋਵੇ। ਬਸ ਅੱਜ ਸਮੁੱਚੀ ਕੌਮ ਗੁਰੂ ਵੱਲ ਮੁਖ ਕਰਕੇ ਇੱਕ ਪੰਥ ਇੱਕ ਤਖਤ ਦੀ ਅਰਦਾਸ ਕਰਦਿਆਂ ਹੋਇਆਂ, ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਵਿੱਚ ਜੁੜਦਿਆਂ ਹੋਇਆਂ ਪੰਥ ਦੇ ਬੋਲਬਾਲੇ ਕਰੀਏ, ਪੰਜਾਬ ਦੇ ਵਿੱਚ ਮੁੜ ਵਿਕਾਸ ਦੀ ਲਹਿਰ ਲੈ ਕੇ ਆਈਏ। ਮੈਂ ਆਸ ਕਰਦੀ ਹਾਂ ਗੁਰੂ ਸਾਹਿਬ ਕਿਰਪਾ ਕਰਨਗੇ। ਸੰਗਤਾਂ ਦੇ ਇਹ ਚਰਨ ਜਿਹੜੇ ਹੈ, ਇਹ ਗੁਰੂ ਰੂਪ ਸੰਗਤ ਦੇ ਚਰਨ ਜਿਹੜੇ ਹਨ, ਇਹ ਇੱਕ ਨਵੀਂ ਲਹਿਰ ਪੈਦਾ ਕਰ ਰਹੇ ਨੇ ਔਰ ਇਹਦੇ ਲਈ ਸਮੁੱਚੀ ਸ਼੍ਰੋਮਣੀ ਕਮੇਟੀ ਦੀ ਟੀਮ ਬਹੁਤ ਵੱਡੀ ਵਧਾਈ ਦੀ ਪਾਤਰ ਹੈ। ਤਕਰੀਬਨ ਸਾਰੀ ਟੀਮ ਮੁੜ ਕੇ ਵੀ ਇਸੇ ਲਈ ਮੈਨੂੰ ਲੱਗਦਾ ਆਈ ਹੈ ਕਿ ਇੰਨਾ ਵਧੀਆ ਕੰਮ ਹੋ ਰਿਹਾ ਔਰ ਇਸ ਨੂੰ ਸੰਗਤੀ ਰੂਪ ਉਤਸ਼ਾਹ ਦੇ ਕੇ ਸਮੁੱਚੀ ਖਲਕਤ ਨੂੰ ਇਹਦੇ ਨਾਲ ਜੋੜਨ ਦੀ ਗੱਲ ਕਰਨੀ ਹੈ, ਕਿਉਂਕਿ ਮੇਰੇ ਬਾਬੇ ਨਾਨਕ ਦਾ ਸੁਨੇਹਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸ਼ਤਾਬਦੀ ਨੂੰ ਲੈ ਕੇ ਕਰ ਰਹੀ ਹੈ ਐਸਜੀਪੀਸੀ ਪ੍ਰਬੰਧਕ, ਕਿਵੇਂ ਦੇਖਦੇ ਹੋ ਸਾਰੇ?
ਇਹ ਬੜੇ ਅਫਸੋਸ ਦੀ ਗੱਲ ਹੈ। ਸਰਕਾਰਾਂ ਦੇ ਕੰਮ ਹੁੰਦੇ ਨੇ ਯਾਦਗਾਰਾਂ ਸਥਾਪਿਤ ਕਰਨਾ। ਤੁਸੀਂ ਵੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੋ 10 ਸਾਲ ਰਹੀ ਹੈ, ਉਹ ਇਤਿਹਾਸਕ ਸਮਾਰਕ ਸਥਾਪਿਤ ਹੋਏ ਨੇ ਜਿਹਨਾਂ ਯੁੱਗਾਂ ਯੁੱਗਾਂ ਤੱਕ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਤਿਹਾਸ ਦੇ ਸੁਨੇਹੇ ਦੇਣਗੇ। ਉਹਨਾਂ ਦੇ ਕੰਮ ਹੈ ਕਿ ਕੋਈ ਮਿਊਜ਼ੀਅਮ ਬਣਾਉਣ, ਕੋਈ ਆਰਕਾਈਵਸ ਬਣਾਉਣ। ਧਰਮ ਪ੍ਰਚਾਰ ਦਾ ਕੰਮ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਖੂਬੀ ਕਰਦੀ ਹੈ। ਆਉਣ ਜੀ ਸਦਕੇ ਸਾਡੇ ਨਾਲ ਰਲ ਕੇ ਸਹਿਯੋਗ ਵੀ ਦੇਣ ਕਰਨ, ਪਰ ਜਿਹੜੇ ਉਹਨਾਂ ਦੇ ਬਣਦੇ ਕੰਮ ਹਨ, ਵਿਕਾਸ ਦੇ ਕੰਮ ਕਰਨ ਵਾਲੇ ਜਾਂ ਇਤਿਹਾਸਕ ਯਾਦਗਾਰਾਂ ਸਥਾਪਿਤ ਕਰਨ ਵਾਲੇ, ਉਹ ਕਰਨ, ਬਜਾਏ ਕਿ ਨੁਕਤਾਚੀਨੀ ਵਿੱਚ ਪੈਣ ਦੇ। ਇਹ ਉਹਨਾਂ ਦੇ ਮੰਦੇ ਭਾਗਾਂ ਦੀ ਗੱਲ ਹੈ ਕਿ ਐਡੇ ਪਵਿੱਤਰ ਦਿਹਾੜੇ ਜੇ ਸਰਕਾਰ ਨੂੰ ਮਨਾਉਣ ਦਾ ਮੌਕਾ ਮਿਲੇ ਤੇ ਉਹਨਾਂ ਨੂੰ ਆਪਣੀ ਕੋਈ ਛਾਪ ਛੱਡਣੀ ਚਾਹੀਦੀ ਹੈ ਤੇ ਛਾਪ ਇਤਿਹਾਸ ਦੀਆਂ ਪੈੜਾਂ ਉੱਤੇ ਚੱਲ ਕੇ ਛਾਪੀ ਜਾ ਸਕਦੀ ਹੈ।